ਉਹ ਉਹਦੇ ਵਜ੍ਹਾ ਨਾਲ ਇਹਨਾਂ ਨੂੰ ਗਾਲ ਗੂਲ ਕੱਢਤੀ। ਮੈਂ ਕਿਹਾ ਜੇ ਉਹ ਤੈਨੂੰ ਗਾਲ ਕੱਢ ਦਿੰਦਾ ਤਾਂ ਫੇਰ ਕੀ ਹੁੰਦਾ ਸਿਆਣੇ ਵੇਲੇ ਬੰਦੇ ਨੂੰ। ਉਹਨੇ ਤੱਕ ਉਹਨਾਂ ਪਿਸਟਲ ਕੱਢ ਲਿਆ ਜੀ। ਪਿਸਟਲ ਕੱਢ ਕੇ ਕਹਿੰਦਾ ਮਾਰ ਦੇਣਾ ਹੈ ਟੱਬਰ ਨੂੰ। ਮੈਂ ਕਿਹਾ ਤੁਸੀਂ, ਮੈਂ ਅੱਗੇ ਹੋ ਗਿਆ, ਮੈਂ ਕਿਹਾ ਤੁਸੀਂ ਮੈਨੂੰ ਮਾਰੋ।
ਬਣਾਓ, ਮਾਰ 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 ਮਾਰ।
ਮਾਰ ਮਾਰ ਮਾਰ
ਗੱਡੀ ਕਿਹਨੇ ਭੰਨੀ ਆ, ਕੀ ਕੀਤਾ? ਮੈਂ ਗੱਡੀ ਭੰਨਣ ਜੋਗਾ ਹੁੰਦਾ ਤੇ ਉਹ ਲਈ ਬਚਾਅ ਕਰ ਸਕਦਾ ਸੀ ਆਪਣਾ, ਹੈ ਨਾ? ਮੈਨੂੰ ਨਹੀਂ ਕੋਈ ਪਤਾ ਕੌਣ ਭੰਨ ਗਿਆ ਜਾਂ ਇਹਨਾਂ ਆਪ ਭੰਨੀ ਆ।
ਸੜਕ ਤੇ ਗੱਡੀਆਂ ਲਗਾਉਣ ਨੂੰ ਲੈ ਕੇ ਪੈ ਗਿਆ ਖਿਲਾਰਾ। ਮੌਜੂਦਾ ਸਰਪੰਚਣੀ ਦੇ ਪਤੀ ਉੱਪਰ ਪਿਸਤੌਲ ਕੱਢ ਕੇ ਦੂਜੀ ਧਿਰ ਨੂੰ ਧਮਕਾਉਣ ਦੇ ਲੱਗੇ ਦੋਸ਼। ਮੌਕੇ ਤੇ ਵੀਡੀਓ ਹੋਈ ਵਾਇਰਲ। ਸਰਪੰਚ ਦੇ ਪਤੀ ਨੇ ਕਿਹਾ, ਆਤਮ ਰੱਖਿਆ ਲਈ ਕੱਢਿਆ ਸੀ ਪਿਸਤੌਲ। ਮਾਮਲਾ ਗੁਰਦਾਸਪੁਰ ਦੇ ਕਸਬਾ ਕਾਹਨੂੰਵਾਨ ਤੇ ਪੈਂਦੇ ਪਿੰਡ ਝੰਡਾ ਗੁੱਜਰਾਂ ਦਾ ਹੈ, ਜਿੱਥੇ ਸੜਕ ਤੋਂ ਗੱਡੀਆਂ ਲਗਾਉਣ ਨੂੰ ਲੈ ਕੇ ਦੋ ਧਿਰਾਂ ਦਰਮਿਆਨ ਹੋਈ ਤਕਰਾਰਬਾਜ਼ੀ ਤੋਂ ਬਾਅਦ ਪਿੰਡ ਦੇ ਮੌਜੂਦਾ ਸਰਪੰਚਣੀ ਦੇ ਪਤੀ ਦਲਜੀਤ ਸਿੰਘ ਉੱਪਰ ਪਿਸਤੌਲ ਕੱਢ ਕੇ ਪਿੰਡ ਦੇ ਹੀ ਵਿਅਕਤੀ ਨੂੰ ਧਮਕਾਉਣ ਅਤੇ ਗੱਡੀ ਦੀ ਭੰਨ ਤੋੜ ਤੇ ਹਮਲਾ ਕਰਨ ਅਤੇ ਇੱਕ ਨੌਜਵਾਨ ਨੂੰ ਜ਼ਖਮੀ ਕਰਨ ਦੇ ਦੋਸ਼ ਲੱਗੇ ਹਨ। ਪਿਸਤੌਲ ਕੱਢ ਕੇ ਧਮਕਾਉਣ ਦੇ ਮੌਕੇ ਦੀ ਵੀਡੀਓ ਵੀ ਵਾਇਰਲ ਹੋਈ ਹੈ। ਉੱਥੇ ਹੀ ਪਿੰਡ ਦੀ ਸਰਪੰਚਣੀ ਦੇ ਪਤੀ ਦਲਜੀਤ ਸਿੰਘ ਉਕਤ ਘਟਨਾ ਬਾਰੇ ਦੱਸਦੇ ਹੋਏ ਕਹਿੰਦੇ ਹਨ ਕਿ ਘਟਨਾ ਵੇਲੇ ਉਹ ਇਕੱਲੇ ਸੀ ਅਤੇ ਉਹਨਾਂ ਨੇ ਆਪਣੀ ਆਤਮ ਰੱਖਿਆ ਲਈ ਪਿਸਤੌਲ ਕੱਢਿਆ ਸੀ, ਲੇਕਿਨ ਉਹਨਾਂ ਕੋਲੋਂ ਪਿਸਤੌਲ ਖੋਹ ਕੇ ਉਹਨਾਂ ਨਾਲ ਮਾਰ ਕੁਟਾਈ ਕੀਤੀ ਗਈ। ਉੱਥੇ ਹੀ ਉਹਨਾਂ ਨੇ ਹਮਲਾ ਕਰਵਾਉਣ ਅਤੇ ਗੱਡੀ ਦੀ ਭੰਨ ਤੋੜ ਕਰਨ ਤੋਂ ਸਾਫ਼ ਇਨਕਾਰ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਕੁਝ ਵੀ ਪਤਾ ਨਹੀਂ, ਮਾਮਲਾ ਪੁਲਿਸ ਅਧੀਨ ਹੈ। ਇਸ ਸੰਬੰਧੀ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਕਿਹਾ ਕਿ ਦੋਨਾਂ ਪਾਰਟੀਆਂ ਨੂੰ ਬੁਲਾਇਆ ਗਿਆ ਹੈ, ਬਿਆਨ ਦਰਜ ਕਰਕੇ ਜਾਂਚ ਕਰਦੇ ਹੋਏ ਅਗਲੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਬਣਾਓ, ਮਾਰ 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 ਮਾਰ।
ਮਾਰ ਮਾਰ ਮਾਰ
ਇਹ ਦੇਖੋ ਆਹ ਸਰਪੰਚ ਦੇਖੋ, ਸਰਪੰਚ ਦੇਖੋ ਗੋਲੀਆਂ ਵਸਾਉਣ ਦਾ। ਦੇਖੋ ਸਰਪੰਚ ਦੇਖੋ, ਇਹ ਦੇਖੋ ਅੱਜ ਸਰਪੰਚ ਬਣੇ ਸਿਆਣਾ ਬੈਣਾ। ਸਾਡੀ ਗੱਡੀ ਸਾਡੀ ਗੱਡੀ ਸਿਰਫ ਲਾਗੋਂ ਨੰਗੀ ਆ, ਕੋਈ ਕੋਈ ਘਰੀੜ ਵੀ ਨਹੀਂ ਵੱਜੀ, ਪਿਸਟਲ ਦਿਖਾਇਆ ਕਰਦਾ ਸਾਨੂੰ। ਸਾਨੂੰ ਇਹ ਤੋਂ ਬੜਾ ਖਤਰਾ ਆ, ਕੱਲ ਨੂੰ ਸਾਨੂੰ ਕੋ-
ਮਾਰ ਹਾਂ, ਮਾਰੀ ਦੇ।
ਇਹ ਦੇਖੋ।
ਤੂੰ ਕਰ ਦੇ ਯਾਰ ਪੀਸ ਲੱਗੇ ਉਹਨੇ ਕਰੀ ਉਹ ਖਾਲੀ ਹੋ ਜਾ, ਭਰੀ ਹੋਈ ਬਾਹਰ ਦੇ।
ਖਾਲੀ ਆ।
ਹੁਣ ਯਾਰ, ਹੁਣ ਹੁਣ ਇੱਧਰ ਕੀਤੀ।
ਹਾਂ, ਕਿੰਨੀ ਸਾਈਡ ਦੇ ਮੈਂ ਥੱਲੇ ਉਤਰ ਜਾਂਦੇ।
ਪੀਟਾ ਕੱਢ ਤੂੰ।
ਇਹ ਦੇਖੋ ਸਰਪੰਚ ਜੀ ਮੋਤਬਾਰ ਸਾਡੇ ਪਿੰਡ ਦਾ।
ਇੱਧਰ ਡਾਟੇ ਚਾੜ ਤੇ ਨਾਲੇ ਦੱਸੋ, ਪਿਸਟਲ ਆਇਆ ਨਾ ਵਿੱਚ।
ਹਾਂ।
ਬਸ।
ਵੀ ਇਹ ਕੋਟਲੇ ਤੋਂ ਗੱਡੀ ਆਂਡੀ ਸਾਡੀ, ਇਹਨਾਂ ਦੇ ਸਾਲਾ ਮੇਰਾ ਲੈ ਕੇ, ਤੇ ਅੱਗੋਂ ਉਹਨਾਂ ਦੀ ਗੱਡੀ ਆਂਡੀ ਜਿਹੜੇ ਦਲਜੀਤ ਸਿੰਘ ਦੀ।
ਤੋ ਲੜਕੇ ਨੇ ਲਾਈਟ ਦਿੱਤੀ ਹੈ ਉਹਨਾਂ ਉਹਨਾਂ ਨੂੰ। ਉਹ ਗੁੱਸੇ ਨਾਲ ਕਹਿੰਦਾ ਵੀ ਤੂੰ ਪਹਿਲੇ ਰੋਕ ਲੈਣੀ ਸੀ ਤੇ ਜਾਂ ਇਹ ਰੋਕ ਲੈਣੀ, ਤੇ ਇਹਨਾਂ ਨਾਲ ਇਹ ਜੋ ਗੱਲਾਂ ਹੋਈਆਂ ਇਹਨਾਂ ਨਾਲ ਹੋਇਆ। ਇਹਨਾਂ ਨੇ ਗੱਡੀ ਰੋਕੀ ਤੇ ਮੈਂ ਪਿੱਛੋਂ ਅਚਾਨਕ ਹੀ ਆਣ ਡਿਆ ਸੀ। ਮੈਂ ਅਚਾਨਕ ਆਇਆ ਤੇ ਮੈਂ ਫੇਰ ਵੀ ਕਿਹਾ, ਮੈਂ ਕਿਹਾ ਭਾ ਕੀ ਹੋਇਆ? ਕਹਿੰਦਾ ਯਾਰ, ਮੈਂ ਕਿਹਾ ਕੋਈ ਗੱਲ ਨਹੀਂ, ਉਹ ਤਾਂ ਬੱਚਾ ਹੈ ਤੇ ਤੁਸੀਂ ਸਿਆਣੇ ਬਣੇ ਬੰਦੇ ਹੋ, ਤੁਸੀਂ ਜੇ ਉਹਨੇ ਕੱਚੇ ਲਾਈ ਤੂੰ ਵੀ ਕੱਚੇ ਲਾ ਲੈਂਦਾ ਗੱਡੀ। ਤੋ ਉਹਦੇ ਵਜ੍ਹਾ ਨਾਲ ਇਹਨਾਂ ਗਾਲ ਗੂਲ ਕੱਢਤੀ। ਮੈਂ ਕਿਹਾ ਜੇ ਉਹ ਤੈਨੂੰ ਗਾਲ ਕੱਢ ਦਿੰਦਾ ਤਾਂ ਫੇਰ ਕੀ ਹੁੰਦਾ ਸਿਆਣੇ ਵੇਲੇ ਬੰਦੇ ਨੂੰ? ਉਹਨੇ ਤੱਕ ਉਹਨਾਂ ਪਿਸਟਲ ਕੱਢ ਲਿਆ ਜੀ। ਪਿਸਟਲ ਕੱਢ ਕੇ ਕਹਿੰਦਾ ਮਾਰ ਦੇਣਾ ਟੱਬਰ ਨੂੰ। ਮੈਂ ਕਿਹਾ ਤੁਸੀਂ, ਮੈਂ ਅੱਗੇ ਹੋ ਗਿਆ, ਮੈਂ ਕਿਹਾ ਤੁਸੀਂ ਮੈਨੂੰ ਮਾਰੋ। ਉਹਨੇ ਕੋਸ਼ਿਸ਼ ਪੂਰੀ ਕੀਤੀ, ਉਹ ਲੋਕ ਲੂਕ ਖੋਲ੍ਹ ਕੇ ਗੋਲੀਆਂ ਉਹਨੇ ਤਿੰਨ ਚਾਰ ਵਾਰੀ ਕੱਢੀਆਂ। ਉਹਨੇ ਫਿਰ ਦੇਖਿਆ ਕਿ ਨਹੀਂ, ਉਹਨੇ ਦੋਨਾਂ ਹੱਥਾਂ ਨਾਲ ਵੀ ਫਾਇਰ ਕੱਢਣ ਦੀ ਕੋਸ਼ਿਸ਼ ਕੀਤੀ ਤੇ ਘਰ ਦੀ ਅੱਗੇ ਹੋਈ ਤੇ ਉਹਨਾਂ ਕੋਲ ਪਿਸਟਲ ਛੁੱਟ ਗਿਆ ਤੇ ਨੱਠਣ ਲੱਗਾ। ਫਿਰ ਅਸੀਂ ਵੀ ਜੱਫਾ ਮਾਰ ਲਿਆ ਜੀ। ਜੱਫਾ ਮਾਰ ਲਿਆ, ਪਿਸਟਲ ਅਸੀਂ ਇਹਨਾਂ ਨੂੰ ਗੱਡੀ 'ਚ ਦਿੱਤਾ ਤੇ ਅਸੀਂ ਕਿਹਾ ਤੁਸੀਂ ਜਾਓ, ਮੈਂ ਸਕੂਟਰ 'ਤੇ ਵਾਪਸ ਆਏ।
ਕੁਦਰਤੀ ਗੋਲੀਆਂ ਨਹੀਂ ਚੱਲੀਆਂ?
ਕੁਦਰਤੀ ਭਗਵਾਨ ਦੀ ਦਇਆ ਨਾਲ ਕਿ ਜਿਹੜਾ ਮੇਰਾ ਬਚਾਅ ਹੋ ਗਿਆ, ਸਾਡੇ ਪਰਿਵਾਰ ਦਾ ਵੀ ਹੋ ਗਿਆ, ਮੇਰਾ ਵੀ ਹੋ ਗਿਆ। ਇਹ ਮੇਰੇ ਪਿੰਡ ਦਾ ਹੀ ਹੈ, ਗੁਆਂਢੀ ਹੈ ਜੀ।
ਸਰਪੰਚ ਹੈ?
ਹਾਂਜੀ, ਉਹਦੀ ਘਰ ਦੀ ਸਰਪੰਚਣੀ ਹੈ। ਇਹ ਸਾਬਕਾ ਸ- ਇਹ ਝੰਡਾ ਗੁੱਜਰਾਂ। ਬਾਪਿਆ ਵੀ ਕਹਿੰਦਾ ਵੀ ਤੁਸੀਂ ਉਹ ਪਹਿਲੇ ਆਪਣਾ ਪਰਚਾ ਦਰਜ ਕਰ ਗਿਆ ਕਿ ਮੇਰਾ ਪਿਸਟਲ ਖੋ ਗਿਆ। ਕਿ ਮੈਂ ਕਿਹਾ ਮੈਂ ਕਿਹੜਾ ਪਾਕਿਸਤਾਨ ਨੱਠ ਗਿਆ, ਤੁਹਾਨੂੰ ਦੇਣ ਆਇਆ ਔਰ ਮੋਹਤਬਾਰ ਬੰਦਾ ਤੁਹਾਡੇ ਨਾਲ ਰਾਜੂ ਵੇਲੇ ਦਾ ਬੰਦਾ ਲੈ ਕੇ ਆਇਆ। ਚਲੋ ਆਇਆ ਤੇ ਬਾਅਦ ਚ ਉਹਨਾਂ ਨੇ ਮੈਨੂੰ ਹੀ ਹੱਥ ਕੜੀਆਂ ਲਾ ਕੇ ਤੇ ਮੈਨੂੰ ਦੋ ਦੋ ਹੱਥ ਕੜੀਆਂ ਲਾ ਕੇ ਅੰਦਰ ਡੱਕ ਲਿਆ। ਡੱਕ ਲਿਆ ਤੇ ਬਾਅਦ ਚ ਇਹਨਾਂ ਨੂੰ ਅੰਦਰ ਮਾਰ ਆਉਣ ਨਾ ਤੇ ਮੇਰਾ ਫੋਨ ਵੀ ਲੈ ਲਿਆ, ਨਾ ਮੇਰਾ ਫੋਨ ਮੈਸੇਜ। ਉਹਦੇ ਬਾਅਦ ਚ ਇਹ ਨਿਕਲੇ ਆ ਦਸ ਕੁ ਵ- ਕਿੰਨੇ ਕੁ ਵਜੇ ਨਾਲ, ਅੱਗੇ ਉਹਨਾਂ ਦੇ ਬੰਦੇ, ਉਹਨਾਂ ਨੂੰ ਹੋਰ ਬੰਦੇ ਵੀ ਪਵਾਤੇ। ਫਿਰ ਇਹਨਾਂ ਦੇ ਇਹਨਾਂ ਨੇ ਮੌਕਾ ਸਾਂਭ ਕੇ ਕਹਿੰਦੇ ਕਿ ਚਲੋ ਬਾਬੇ ਦੇ ਹੀ ਮੰਡੀ ਚੱਲ ਜਾਂਦੇ ਆ, ਉੱਥੇ ਆਉਂਦੇ ਜਾਂਦੇ ਆ ਰਹਿੰਦੇ ਆ, ਬਾਬਾ ਵਾਕਫ ਆ ਤੇ ਸਾਡਾ ਬਚਾਅ ਹੋ ਜਾਏਗਾ। ਉਹਨਾਂ ਨੇ ਆਪਣੀਆਂ ਦੋ ਗੱਡੀਆਂ ਉਹਨਾਂ ਨੇ ਪਿੱਛੇ ਚਾੜਤੀਆਂ। ਚਾੜਦੇ ਸਾਰ ਹੀ ਕੁੜੀ ਨੂੰ ਤੇ ਘਰ ਦੀ ਨੇ ਕਿੱਦਾਂ ਕਿੱਦਾਂ ਕਰਕੇ ਵੀ ਬਾਰੀ ਖੋਲੀ ਕਿ ਤੂੰ ਭੱਜ ਜਾ, ਤੇ ਇਹ ਪਰਲੇ ਪਾਸੇ ਜਾ ਕੇ ਦਰ ਗੇਟ ਗੂਟ ਖੜਕਾਇਆ, ਇਹ ਅੰਦਰੋਂ ਰਦ ਉਹਨਾਂ ਨੇ ਪਾਉਂਦੇ ਹੀ ਰਾਟਾਂ ਰੂਟਾਂ ਪੱਥਰ ਮਾਰ ਮਾਰ ਕੇ ਗੱਡੀ ਦਾ ਸੱਤਿਆਨਾਸ਼। ਇਹਦੇ ਤੇ ਫਿਰ ਸ਼ੀਸ਼ੇ ਖੋਲ੍ਹ ਕੇ ਬਾਰੀਆਂ ਖੋਲ੍ਹ ਲਈਆਂ, ਇਹਦੇ ਤੇ ਵਾਰ ਕੀਤੇ ਆ।
ਤੁਸੀਂ ਕੀ ਚਾਹੁੰਦੇ ਹੋ?
ਜੀ ਮੈਨੂੰ ਅਸੀਂ ਤੇ ਇਹ ਚਾਹੁੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪੁਲਿਸ ਕਾਰਵਾਈ ਕਰ ਰਹੀ ਹੈ?
ਅਜੇ ਤੱਕ ਨਹੀਂ ਕਰਨ ਦੀ, ਹੁਣ ਦੇਖੋ ਜੀ ਅੱਗੇ ਕਰਦੀ ਹੈ ਕਿ ਨਹੀਂ ਕਰਦੀ।
ਸਰ, ਜੋ ਤੁਹਾਨੂੰ ਲੋਕਅਪ 'ਚ ਰੱਖਿਆ, ਕਿੰਨਾ ਚਿਰ ਰੱਖਿਆ ਤੇ ਫਿਰ ਕੀ ਕੀ ਕਹਿ ਕੇ ਛੱਡਿਆ?
ਪੂਰੀ ਰਾਤ ਰੱਖੇ ਆ। ਛੱਡਿਆ ਕੁਝ ਨਹੀਂ। ਮੇਰੇ ਮੇਰੇ ਸਾਡੂ ਹੋਣੀ ਗਏ ਸੀ ਦੋਨੋਂ ਸਵੇਰੇ, ਕਿ ਚਾਹ ਚੂਹ ਪਿਲਾਈ ਉਹਨਾਂ ਨੇ ਮੈਨੂੰ, ਸਾਹਿਬ ਹੋਣਾ ਨੇ ਚਾਹ ਪਿਲਾ ਕੇ ਤੇ ਕਹਿੰਦੇ ਕਿ ਤੂੰ ਸੈਨ ਸੁਣ ਕੀਤਾ, ਕਹਿੰਦਾ ਵੀ ਜਿੱਲੇ ਲੋੜ ਪਏਗੀ ਤੂੰ ਆ ਜੀ। ਮੈਂ ਕਿਹਾ ਕੋਈ ਨਜਾਇਜ਼ ਹੀ ਹੈ ਜੀ, ਧੱਕਾ ਇੱਕ ਮੈਂ ਆਇਆ।
ਉਹਨਾਂ ਕਾਰਨ ਦੱਸਿਆ ਕਿ ਤੁਹਾਨੂੰ ਕਿਹੜੇ ਕਰਕੇ ਰੱਖਿਆ?
ਉਹ ਕਹਿੰਦੇ ਤੁਸੀਂ ਪਿਸਟਲ ਖੋਤਾ। ਮੈਂ ਕਿਹਾ ਜੀ ਮੈਂ ਪਿਸਟਲ ਖੋਤਾ, ਮੈਂ ਜੋ- ਤੁਸੀਂ ਮੈਂ ਵੀਡੀਓ ਵੀ ਦਿਖਾਈ ਕਿ ਦੇਖੋ ਜੀ ਆਹ ਗੋਲੀ ਮਾਰਨ ਡਿਆ, ਮੈਂ ਪਿਸਟਲ ਨਹੀਂ ਖੋਵਾਂਗਾ ਤਾਂ ਕੀ ਕਰਾਂਗਾ?
ਇਹ ਗੱਲ ਮੈਂ ਜਾ ਰਿਹਾ ਸੀ ਆਪਣੇ ਪਿੰਡੋਂ ਕੋਟਲਾ, ਹੈ ਨਾ, ਇਹ ਕੋਟਲੇ ਤੋਂ ਇੱਧਰ ਨੂੰ ਆ ਰਹੀ ਗੱਡੀ ਲਾ ਕੇ, ਮੈਂ ਵੀ ਗੱਡੀ 'ਤੇ ਜਾ ਰਿਹਾ ਸੀ। ਗੱਡੀ ਦੇ ਉੱਥੇ ਜਗ੍ਹਾ ਤੰਗ ਸੀ। ਮੈਂ ਇਹਨਾਂ ਨੂੰ ਇਸ਼ਾਰਾ ਵੀ ਕੀਤਾ ਲਾਈਟਾਂ ਦਾ ਵੀ ਰੁਕੋ, ਪਿੱਛੇ ਵੀਹ ਫੁੱਟ ਦੇ ਉੱਤੇ ਜਗ੍ਹਾ ਸੀ, ਅੱਗੇ ਜਗ੍ਹਾ ਨਹੀਂ ਕਿਤੇ ਵੀ ਗੱਡੀ ਕ੍ਰਾਸ ਹੋਣ ਨੂੰ, ਜੇ ਹੋ ਸਕਦੀ ਸੀ ਤਾਂ ਬੜੇ ਔਖੇ ਹੁੰਦੇ ਸੀ। ਫਿਰ ਵੀ ਅਸੀਂ ਗੱਡੀ ਥੋੜ੍ਹੀ ਜਿਹੀ ਕੀਤੀ, ਇਹਨਾਂ ਨੇ ਗੱਡੀ ਮੇਰੀ ਗੱਡੀ ਨਾਲ ਟੱਚ ਕਰਕੇ ਲਾ ਦਿੱਤੀ। ਫਿਰ ਉਹਦੇ ਤੋਂ ਤਕਰਾਰ ਵੱਧ ਗਿਆ, ਤਕਰਾਰ ਵੱਧ ਗਿਆ, ਪਿੱਛੋਂ ਕਮਲਜੀਤ ਸਿੰਘ ਸਕੂਟਰ 'ਤੇ ਆ ਗਿਆ। ਇਹ ਤਿੰਨ ਜਣੇ ਅਤੇ ਮੁਕੇਸ਼, ਉਹਦੀ ਲੜਕੀ ਅੰਜਲੀ ਅਤੇ ਮੁਕੇਸ਼ ਦਾ ਭਰਾ, ਇਹ ਗੱਡੀ 'ਤੇ ਸੀ। ਉੱਥੋਂ ਫਿਰ ਇਹਨਾਂ ਨੇ ਮੇਰੇ 'ਤੇ ਉਕਸਾਇਆ, ਇਹਨੇ ਉਤਰ ਗਏ ਵੀ ਗੱਡੀ 'ਚੋਂ ਸਾਰੇ ਅਤੇ ਮੈਨੂੰ ਪੈ ਗਏ ਮਾਰਨ, ਅਤੇ ਮਾਰਨ ਪੈ ਗਏ। ਮੈਂ ਆਪਣੀ ਸੈਲਫ ਡਿਫੈਂਸ 'ਚ ਉਹ ਰਿਵਾਲਵਰ ਕੱਢਿਆ। ਆਹ ਚੱਕਰ ਹੋਇਆ ਜਿਹੜਾ ਉਹ ਸਾਹਮਣੇ ਹੀ ਆ ਸਭ ਕੁਛ, ਹੈ ਨਾ। ਅਤੇ ਇਹਨਾਂ ਨੇ ਮੈਨੂੰ ਮਾਰਨ ਪੈ ਗਿਆ। ਫਿਰ ਮੁਕੇਸ਼ ਰਾਣੀ ਹੈ ਜਿਹੜੀ ਇਹਨਾਂ ਦੀ ਕਮਲਜੀਤ ਦੀ ਮਿਸਿਸ, ਇਹਨੇ ਕਿਹਾ ਫੜ ਲਓ ਇਹਨੂੰ, ਇਹ ਖਾਲੀ ਹੈ ਅੰਨੀ, ਫੜ ਲਓ ਇਹਨੂੰ। ਬਸ ਇਹਨਾਂ ਨੇ ਮੈਨੂੰ ਫੜ ਕੇ ਉੱਥੇ ਅੱਗੇ ਫਿਰ ਮੈਂ ਨੱਠਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਕਿੰਨਾ ਕੁ ਨੱਠ ਸਕਦਾ ਸੀ। ਇਹਨਾਂ ਨੇ ਮੈਨੂੰ ਫੜ ਲਿਆ ਮਗਰ ਚੜ੍ਹ ਕੇ ਅਤੇ ਮੇਰੇ ਕੋਲੋਂ ਰਿਵਾਲਵਰ ਖੋਹ ਲਿਆ। ਅਤੇ ਇਹ ਮੇਰੇ ਨਿਸ਼ਾਨ ਹੈ, ਤੁਹਾਨੂੰ ਦਿਖਾਉਂਦਾ। ਆਹ ਆਹ ਇਹਦੇ ਕਮਲਜੀਤ ਨੇ ਮੇਰੇ ਦੰਦ ਵੀ ਵੱਢਿਆ ਔਰ ਬਾਕੀ ਘਸੁੰਨ ਘਸਾਨ ਜਿਹੜੇ ਮਾਰੇ ਉਹ ਤੇ ਹੁਣ ਉਹਦੇ ਕਿਹੜੇ ਨਿਸ਼ਾਨ ਹੈ, ਪਰ ਇਹ ਨਿਸ਼ਾਨ ਤੇ ਹੈ। ਮੈਂ ਇਕੱਲਾ ਸੀ, ਇਹ ਚਾਰ ਜਣੇ। ਰੰਜਿਸ਼ ਇਹਨਾਂ ਦੇ ਦਿਲ 'ਚ ਹੋਏਗੀ, ਮੇਰੇ 'ਚ ਤੇ ਕੋਈ ਨਹੀਂ ਹੈ। ਇਹਨਾਂ ਪਹਿਲੇ ਵੀ ਮੇਰੇ 'ਤੇ ਦੋ ਵਾਰੀ ਅਟੈਕ ਕੀਤਾ ਹੈ, ਇੱਕ ਅੱਜ ਤੋਂ ਦੋ ਸਾਲ ਪਹਿਲਾਂ ਤੇਈ 'ਚ, ਅੱਜ ਕੱਲ੍ਹ ਦਾ ਹੀ ਦਿਨ ਸੀ ਉਦੋਂ, ਅਤੇ ਇੱਕ ਉਹਦੇ ਕੋਲੋਂ ਵੀ ਪਹਿਲੇ ਹੋਰ ਦੋ ਤਿੰਨ ਸਾਲ ਪਹਿਲੇ ਪਿੱਛੇ ਹੋਰ ਚਲੇ ਜਾਈਏ, ਉਦੋਂ ਵੀ ਇਹਨੇ ਝਗੜਾ ਕੀਤਾ। ਕੋਈ ਗੱਲ ਨਹੀਂ, ਸਾਡੇ ਕੋਲ ਹੀ ਬੈਠਾ ਦਾ ਸੀ ਚੰਗਾ ਭਲਾ, ਨਾ ਕੋਈ ਗੱਲ ਨਾ ਕੋਈ ਬਾਤ। ਪੀਤੀ ਹੈ ਇਹਨੇ ਸਾਡੇ ਕੋਲੋਂ ਹੀ ਪੀਤੀ ਹੈ। ਘਰ ਨੂੰ ਲੱਗਾ ਜਾਣ, ਸਿੱਧਾ ਲੱਗਾ ਟੱਪਣ ਇੱਥੋਂ ਦੀ ਕੰਧ ਤੋਂ ਦੀ, ਅਤੇ ਕੰਧ ਤੋਂ ਕੁੱਤੇ ਨਾ ਆਉਣ, ਅਸੀਂ ਤਾਰਾਂ ਲਾਈ ਦੀਆਂ ਸੀ। ਇਹ ਕਹਿੰਦਾ ਜੀ ਤੁਸੀਂ ਹਿੰਦੁਸਤਾਨ ਪਾਕਿਸਤਾਨ ਬਣਾਇਆ ਦਾ, ਗੇਟ ਰਸਤੇ ਨਹੀਂ ਗਿਆ ਲੰਘ ਕੇ, ਕੰਧ ਲਗਾ ਆ ਕੇ ਅਤੇ ਮੇਰੇ ਨਾਲ ਉਹ ਬੰਦੇ ਹੀ ਮੇਰੇ ਕੋਲ ਮੌਜੂਦ ਆ ਅਜੇ ਵੀ, ਉਸ ਗੱਲ ਦੀ ਗਵਾਹੀ ਦੇਣ ਨੂੰ ਹੈਗੇ ਆ ਉਹ।
ਮੁੰਡਾ ਇੱਕ ਜ਼ਖਮੀ ਹੋ ਗਿਆ, ਗੱਡੀ ਉਹਨਾਂ ਦੀ ਭੰਨੀ ਗਈ ਆ, ਉਹ ਕਹਿੰਦੇ ਇਹਨਾਂ ਨੇ
ਇਹਦੇ ਬਾਰੇ ਮੈਂ ਮੈਨੂੰ ਕੋਈ ਨਾਲੇਜ ਨਹੀਂ ਆ, ਗੱਡੀ ਕਿਹਨੇ ਭੰਨੀ ਆ, ਕੀ ਕੀਤਾ। ਮੈਂ ਗੱਡੀ ਭੰਨਣ ਜੋਗਾ ਹੁੰਦਾ ਤਾਂ ਉਸ ਲਈ ਬਚਾਅ ਕਰ ਸਕਦਾ ਸੀ ਆਪਣਾ, ਹੈ ਨਾ। ਮੈਨੂੰ ਨਹੀਂ ਕੋਈ ਪਤਾ ਕੌਣ ਭੰਨ ਗਿਆ ਜਾਂ ਇਹਨਾਂ ਆਪ ਭੰਨੀ ਹੈ। ਇਹ ਇਹ ਝਗੜਾਲੂ ਕਿਸਮ ਦਾ ਆਦਮੀ ਹੈ, ਇਹ ਇੱਕ ਨਾਲ ਹੋਰ ਪਿੰਡ 'ਚ ਲਾਇਆ ਦਾ ਇਹਨੇ ਲੜਾਈ।
ਗੱਡੀ ਖਲੋ- ਜੇ ਅਸੀਂ ਬਾਹਰ ਨਾ ਨਿਕਲਦੇ ਤਾਂ ਉਹਨੇ ਮੁੰਡੇ ਨੂੰ ਵੀ ਜਾਨੋਂ ਮਾਰ
ਚਲੋ ਇਹਦੇ ਬਾਰੇ ਮੈਨੂੰ ਨਹੀਂ ਕੋਈ ਵੀ ਉਹਨਾਂ ਇਹ ਉਹਨਾਂ ਨੂੰ ਪਤਾ ਹੋਣਾ, ਪੁਜਾਰੀ ਨੂੰ ਪਤਾ ਹੈ, ਜਾਂ ਜੇ ਉਹ ਜਿਹੜੇ ਉੱਥੇ ਬੰਦੇ ਹੋਣਗੇ ਉਹਨਾਂ ਨੂੰ ਪਤਾ। ਮੈਂ ਇਹਦੇ ਬਾਰੇ ਕੋਈ ਇਨਵੋਲਵ ਨਹੀਂ ਆ, ਨਾ ਮੈਨੂੰ ਪਤਾ ਹੈ, ਨਾ ਮੈਂ ਕਿਸੇ ਨੂੰ ਕੋਈ ਬੰਦੇ ਰੱਖਣ ਜੋਗਾ ਹੈ ਵੀ ਮੈਂ ਬੰਦੇ ਰੱਖਾਂ।
ਇੱਕ ਤੁਸੀਂ ਰਿਵਾਲਵਰ ਕੱਢੀ, ਅਗਰ ਉਹ ਗੋਲੀ ਚੱਲ ਜਾਂਦੀ ਤਾਂ ਵੱਡਾ ਨੁਕਸਾਨ ਵੀ ਹੋ ਸਕਦਾ।
ਇਹਨਾਂ ਨੇ ਹੋ ਸਕਦਾ ਕੀ ਕਹਿ ਸਕਦਾ ਮੈਂ ਇਹਦੇ ਬਾਰੇ 'ਚ, ਹੈ ਨਾ? ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਜੋ ਰਿਵਾਲਵਰ ਤੇ ਮੈਂ ਆਪਣੀ ਸੈਲਫ ਡਿਫੈਂਸ ਲਈ ਕੱਢਿਆ ਆ, ਨਾ ਕਿ ਹੈ ਨਾ, ਮੈਂ ਆਪਣੀ ਸੈਲਫ ਡਿਫੈਂਸ ਲਈ ਕੱਢਿਆ ਰਿਵਾਲਵਰ ਅਤੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼। ਮੈਨੂੰ ਚਾਰ ਜਣੇ ਪੈ ਗਏ ਅਤੇ ਮੈਂ ਕੀ ਕਰ ਸਕਦਾ ਸੀ ਇਕੱਲਾ? ਮੈਂ ਆਪਣੇ ਬਚਾਉਣ ਲਈ ਤਾਂ ਕੁਛ ਤਾਂ ਕਰਨਾ। ਮੈਂ ਜਾ ਕੇ ਉਸੇ ਵੇਲੇ ਐਸ ਐਚ ਓ ਸਾਹਿਬ ਕੋਲ ਗਿਆ, ਕੰਪਲੇਨ ਕੀਤੀ ਆ, ਉੱਥੇ ਥਾਣੇ 'ਚ ਲਿਖਾਈ ਆ। ਹੋਰ ਕੁਛ ਨਹੀਂ ਅਸੀਂ ਕੁਛ ਵੀ ਕੀਤਾ, ਬਸ ਬਾਕੀ ਕਾਰਵਾਈ ਜੋ ਕੀਤੀ ਹੈ ਇਹਨਾਂ ਨੇ ਕੀਤੀ ਹੈ।
ਇਹ ਸਰ ਅਸੀਂ ਝੰਡਾ ਗੁੱਜਰਾਂ ਤੋਂ ਮਤਲਬ ਕੋਟ ਝੰਡਾ ਗੁੱਜਰਾਂ ਨੂੰ ਜਾ ਰਹੇ ਸੀ ਅਤੇ ਉਹ ਉੱਧਰ ਨੂੰ ਕੋਟਲੇ ਵੱਲ ਨੂੰ ਆ ਰਹੇ ਸੀ। ਦਲਜੀਤ ਸਿੰਘ ਮਤਲਬ ਉਹਨਾਂ ਨੇ ਅਸੀਂ ਉਹਨਾਂ ਨੂੰ ਆਪਣੀ ਗੱਡੀ ਅਸੀਂ ਸਾਈਡ 'ਤੇ ਪਹਿਲਾਂ ਹੀ ਕਰ ਲਈ ਅਤੇ ਉਹ ਇੰਨੀ ਗੱਲ ਤੋਂ ਕਹਿੰਦਾ ਤੁਸੀਂ ਮੈਨੂੰ ਸਾਈਡ ਕਿਉਂ ਨਹੀਂ ਦਿੱਤੀ, ਅਤੇ ਉਹਨਾਂ ਨੇ ਮੈਨੂੰ ਗਾਲ ਕੱਢੀ। ਅਤੇ ਗਾਲ ਕੱਢਣ ਦੇ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਮੇਰੇ ਤੋਂ ਕਿੰਨੇ ਵੱਡੇ ਹੋ, ਅਗਰ ਮੈਂ ਤੁਹਾਨੂੰ ਗਾਲ ਕੱਢਾਂਗਾ ਤਾਂ ਤੁਹਾਨੂੰ ਕੀ ਮਤਲਬ ਹੋਏਗਾ। ਉੱਧਰੋਂ ਜੀਜਾ ਜੀ ਆ ਗਏ ਪਿੱਛੋਂ ਅਤੇ ਜਦ ਨੂੰ ਇਹਨਾਂ ਨਾਲ ਬਹਿਸ ਬਸਾਈ ਹੋਈ ਅਤੇ ਉਹਨਾਂ ਨੇ ਪਿਸਟਲ ਕੱਢ ਲਈ। ਉਹਨਾਂ ਨੇ ਕਿਹਾ ਵੀ ਚਲੋ ਕੋਈ ਨਹੀਂ, ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਅਸੀਂ ਆਪ ਕਹਿ ਦਿੰਦੇ ਹਾਂ, ਅਤੇ ਉਹ ਸਾਡੇ ਇਹਨਾਂ 'ਤੇ ਗੋਲੀ ਚਲਾਉਣ ਲੱਗ ਗਏ। ਉਹ ਕੁਦਰਤੀ ਗੋਲੀ ਚੱਲੀ ਨਹੀਂ ਗੀ ਅਤੇ ਚਲੋ ਜੀ ਉਹਨਾਂ ਨੇ ਤਿੰਨ ਚਾਰ ਵਾਰ ਉਹ ਆਪਣਾ ਦੱਬਿਆ ਜੀ, ਉਹਨਾਂ ਨੇ ਆਵਾਜ਼ ਵੀ ਆਈ ਆ ਅਤੇ ਉਹ ਪਰ ਗੋਲੀ ਮਤਲਬ ਕਹਿੰਦੇ ਕੁਦਰਤੀ ਚੱਲੀ ਨਹੀਂ ਗੀ।
ਕਿੰਨੀ ਵਾਰ ਕੋਸ਼ਿਸ਼ ਕੀਤੀ ਉਹਨਾਂ ਚਲਾਉਣ ਦੀ? ਜੇ ਚੱਲ ਜਾਂਦੀ ਤੇ ਫਿਰ?
ਚੱਲ ਜਾਂਦੀ ਤਾਂ ਹੁਣ ਨੂੰ ਇੱਕ ਅੱਧਾ ਮਰ ਹੀ ਜਾਣਾ ਸੀ, ਤੁਹਾਨੂੰ ਪਤਾ ਹੀ ਹੈ ਜੀ।
ਤੇ ਫਿਰ ਤੁਹਾਡੇ ਨਾਲ ਹਮਲਾ ਕਿੱਦਾਂ ਕੀਤਾ ਉਹਨਾਂ ਨੇ?
ਹਮਲਾ ਜੀ ਜਦੋਂ ਅਸੀਂ ਥਾਣੇ ਆਪਣੀ ਪਿਸਟਲ ਜਮ੍ਹਾਂ ਕਰਾਉਣ ਆਏ, ਉਹਨਾਂ ਨੇ ਜੀਜਾ ਜੀ ਨੂੰ ਰਾਤ ਲੋਕਲ 'ਚ ਆਪਣੇ ਲੋਕਅਪ 'ਚ ਰੱਖ ਲਿਆ ਅਤੇ ਸਾਨੂੰ ਕਹਿੰਦੇ ਵੀ ਤੁਸੀਂ ਘਰ ਜਾਓ। ਅਤੇ ਅਸੀਂ ਜਦੋਂ ਘਰ ਜਾਣ ਲੱਗੇ, ਸਾਡੇ ਪਿੱਛੋਂ ਉਸ ਟਾਈਮ ਹੀ ਇੱਕ ਗੱਡੀ ਲੱਗ ਗਈ ਅਤੇ ਦੀਦੀ ਕਹਿੰਦੇ ਵੀ ਤੁਸੀਂ ਇੱਦਾਂ ਕਰੋ, ਆਪਾਂ ਮੰਡੀ ਵੱਲ ਚੱਲ ਜਾਂਦੇ ਹਾਂ ਅਤੇ ਮੰਦਰ ਦੌੜ ਕੇ ਅੰਦਰ ਵੜ ਜਾਂਗੇ ਅਤੇ ਜਾਨ ਬਚ ਜਾਏਗੀ। ਅਸੀਂ ਦੌੜ ਕੇ ਮੰਡੀ ਵੱਲ ਨੂੰ ਗੱਡੀ ਭਜਾ ਕੇ ਲੈ ਗਏ ਅਤੇ ਜਦ ਉੱਪਰ ਪਹੁੰਚੇ ਅਸੀਂ ਅਸੀਂ ਆਪਣੀ ਗੁੜੀਆ ਨੂੰ ਪਹਿਲਾਂ ਹੀ ਗੱਡੀ 'ਚੋਂ ਭਜਾ ਤਾ ਵੀ ਤੂੰ ਦੌੜ ਜਾ, ਅਤੇ ਬਾਅਦ 'ਚ ਮੈਂ ਅਤੇ ਮੇਰੇ ਸਿਸਟਰ ਗੱਡੀ ਦੇ ਵਿੱਚ ਰਹਿ ਗਏ ਅਤੇ ਬੱਲਾ ਬੱਲਾ ਨਾਮ ਦਾ ਮੁੰਡਾ ਅਤੇ ਇੱਕ ਗੋਲਡੀ ਗੋਲਡੀ ਨਾਮ ਦਾ ਮੁੰਡਾ ਉਹ ਆਏ। ਉਹਨਾਂ ਨੇ ਆਉਂਦੇ ਹੀ ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ, ਸ਼ੀਸ਼ਿਆਂ 'ਤੇ ਮਤਲਬ ਆਪਣੀ ਰਾੜਾਂ ਮਾਰਨੀਆਂ ਸ਼ੁਰੂ ਕਰਤੀਆਂ ਅਤੇ ਪੰਜ ਸੱਤ ਮੁੰਡੇ ਸੀ, ਉਹ ਸਾਰਿਆਂ ਨੇ ਉਹਨਾਂ ਨੇ ਗੱਡੀ ਗੁੱਡੀ ਭੰਨੀ ਅਤੇ ਮੈਨੂੰ ਪਕੜਿਆ, ਉਹਨਾਂ ਨੇ ਮੇਰੇ ਸਿਰ 'ਚ ਰੋਡ ਮਾਰੀ ਅਤੇ ਫਿਰ ਉਹਦੇ ਬਾਅਦ ਮੇਰੇ ਕਾਫੀ ਆ ਸੱਟਾਂ ਮਾਰੀਆਂ ਜੀ ਉਹਨਾਂ ਨੇ। ਉਹਨਾਂ ਦਾ ਉਹ ਦੌੜਨ ਲੱਗੇ ਨਾ ਜਦੋਂ ਉਹਨਾਂ ਦਾ ਡਿੱਗ ਗਿਆ ਉਹ ਉਹ ਜਦੋਂ ਡਿੱਗ ਗਿਆ ਉਹ ਅਸੀਂ ਬਸ ਉਹੀ ਚੁੱਕ ਕੇ ਥਾਣੇ ਮਤਲਬ ਜਮ੍ਹਾਂ ਕਰਵਾਉਣ ਆਏ ਸੀ।
ਆਪਾਂ ਨਾ ਕੋਟਲੇ ਤੋਂ ਆਪਣੇ ਘਰ ਜਾ ਰਹੇ, ਮੇਰੇ ਮਾਮਾ ਜੀ ਤੇ ਮੇਰੀ ਮੰਮੀ ਨਾਲ, ਤੇ ਰਸਤੇ 'ਚ ਉਹਨਾਂ ਦੀ ਗੱਡੀ ਆਪਣੇ ਉਹ ਕੋਟਲੇ ਵੱਲ ਨੂੰ ਆ ਰਹੀ ਆਪਣੇ ਪਿੰਡ ਤੋਂ, ਦਲਜੀਤ ਦੀ, ਉਹਨਾਂ ਦਾ ਨਾਮ ਦਲਜੀਤ ਹੈ। ਆਪਾਂ ਆਪਣੀ ਗੱਡੀ ਕੱਚੇ ਤੇ ਕਾਫੀ ਜਗ੍ਹਾ ਤੇ ਕਰਤੀ ਤੇ ਉਹਨਾਂ ਨੇ ਨਾ ਉਹਨਾਂ ਨੇ ਸਾਨੂੰ ਸਾਈਡ ਨਹੀਂ ਦਿੱਤੀ ਕਾਫੀ। ਆਪਾਂ ਨੂੰ ਬੋਲਿਆ ਤੁਸੀਂ ਸਾਈਡ ਤੇ ਕਰ ਲਓ, ਉਹਨਾਂ ਨੇ ਨਹੀਂ ਕੀਤੀ। ਉਤਰ ਕੇ ਨਾ ਸਾਨੂੰ ਗਾਲਾਂ ਕੱਢਣਾ ਸਟਾਰਟ ਕਰਤੇ, ਉਹ ਭੈਣ ਦੀਆਂ ਗਾਲਾਂ ਕੱਢਣ ਲੱਗ ਪਏ, ਸਟਾਰਟ ਕਰਨ ਲੱਗ ਪਏ। ਆਪਾਂ ਬੋਲਿਆ ਕਿ ਤਾਊ ਜੀ, ਇੱਦਾਂ ਨਾ ਕਰੋ ਹੈ ਨਾ, ਕਿ ਜਾਣ ਦਿਓ, ਜਾਣ ਦਿਓ। ਆਪਾਂ ਕਿਹਾ ਜਾਣ ਦਿਓ, ਕਹਿੰਦੇ ਨਹੀਂ ਨਹੀਂ। ਉਹ ਸਾਡੀ ਗੱਡੀ ਅੱਗੇ ਖਲੋ ਗਏ ਆ ਕੇ। ਤੇ ਆਪਾਂ ਬੜੀ ਆਪਾਂ ਬੜਾ ਹੱਥ ਵੀ ਜੋੜੇ ਕਿ ਨਹੀਂ, ਜਾਣ ਦਿਓ, ਕੁਛ ਨਹੀਂ ਹੋਇਆ, ਇੰਨੀ ਵੀ ਨਹੀਂ ਕੁਛ ਹੋਇਆ। ਤੇ ਉਹ ਥੱਲੇ ਉਤਰੋ, ਥੱਲੇ ਉਤਰੋ, ਸਾਨੂੰ ਧਮਕਾਉਣ ਲੱਗ ਪਏ ਕਾਫੀ ਸਾਰੇ। ਉਹਨਾਂ ਨੇ ਪਿਸਟਲ ਕੱਢ ਲਈ, ਕਹਿੰਦੇ ਆ ਤੁਹਾਨੂੰ ਜਾਣ ਨਹੀਂ ਦੇਣਾ, ਜਿੰਦਾ ਨਹੀਂ ਜਾਣਾ, ਤੁਹਾਨੂੰ ਮਾਰਨਾ ਮਾਰਨਾ। ਉਹਨਾਂ ਨੇ ਤਿੰਨ ਵਾਰੀ ਕੋਸ਼ਿਸ਼ ਵੀ ਕੀਤੀ ਦੀਵਾਨ ਦੀ, ਬਟ ਉਹ ਦਬੀ ਨਹੀਂ। ਫਿਰ ਬਾਅਦ 'ਚ ਮੈਂ ਵੀਡੀਓ ਬਣਾਉਣ ਲੱਗ ਪਈ ਆਪਣੇ ਹੱਥ ਨਾਲ। ਮੈਨੂੰ ਬੋਲਦੇ ਪਹਿਲੇ ਤੈਨੂੰ ਮਾਰਨੀ, ਪਹਿਲੇ ਕੁੜੀ ਨੂੰ ਗੋਲੀ ਮਾਰ ਦਿਓ। ਤੇ ਮੇਰੇ ਪਾਪਾ ਜੀ ਅੱਗੇ ਹੋ ਗਏ ਮੈਨੂੰ ਬਚਾਉਣ ਲਈ ਕਿ ਨਹੀਂ, ਕੁੜੀ ਨੂੰ ਨਹੀਂ ਮਾਰਨਾ। ਤੇ ਮੈਂ ਪੂਰੀ ਵੀਡੀਓ ਰਿਕਾਰਡ ਵੀ ਕੀਤੀ ਸਾਰੀ, ਉਹ ਆਪਣੇ ਹੱਥੀਂ ਕੀਤੀ ਆ। ਤੇ ਉਹਨਾਂ ਦੀ ਪਿਸਟਲ, ਉਹ ਭੱਜਣ ਲੱਗੇ ਨਾ ਜਿੱਦਾਂ ਆਪਾਂ ਆਪ, ਮੇਰੇ ਪਾਪਾ ਜੀ ਅੱਗੇ ਚੱਲ ਗਏ, ਉਹ ਭੱਜ ਪਏ ਤੇ ਉਹਨਾਂ ਦੀ ਪਿਸਟਲ ਨੀਚੇ ਡਿੱਗ ਗਈ। ਆਪਾਂ ਚੱਕ ਕੇ ਤੇ ਆਪਣੀ ਗੱਡੀ 'ਚ ਰੱਖ ਲਈ। ਤੇ ਮੇਰੇ ਮਾਮਾ ਜੀ ਤੇ ਮੈਂ ਤੇ ਭੱਜ ਆਏ ਉੱਥੋਂ ਗੱਡੀ ਲੈ ਕੇ, ਤੇ ਮੇਰੇ ਪਾਪਾ ਵੀ ਸਕੂਟੀ ਤੇ ਪਿੱਛੇ ਆਏ। ਤੇ ਫਿਰ ਆਪਾਂ ਐਸ ਐਚ ਓ ਕੋ, ਪਾਪਾ ਬੋਲੇ ਥਾਣੇ ਜਾਂਦੇ ਨਾ ਕਿ ਦਾਖਲ ਕਰਾ ਆਉਂਦੇ ਵਾਪਸ। ਆਪਾਂ ਐਸ ਐਚ ਓ ਕੋਲ ਜਦੋਂ ਪੁੱਜੇ, ਆਪਾਂ ਉਹਨਾਂ ਪਿਸਟਲ ਦਿੱਤੀ ਤੇ ਉਹ ਸਾਨੂੰ ਉਲਟਾ ਬੋਲਣ ਲੱਗ ਪਏ, ਤੁਸੀਂ ਕਿਸੇ ਦੀ ਪਿਸਟਲ ਕਿਉਂ ਖੋਹ ਕੇ ਲੈ ਕੇ ਆ ਗਏ, ਤੇ ਇਹ ਗਲਤ ਕੀਤਾ, ਇਹ ਉਹ ਆ। ਤੇ ਉਹਨਾਂ ਨੇ ਮੇਰੇ ਪਾਪਾ ਨੂੰ ਨਾ ਡੱਕ ਲਿਆ ਅੰਦਰ, ਸਾਨੂੰ ਬੋਲਦੇ ਘਰ ਜਾਓ। ਆਪਾਂ ਉਹਨਾਂ ਨੂੰ ਬੋਲਿਆ ਵੀ ਕਿ ਸਾਡੇ ਪਿੱਛੇ ਬਾਈਕ 'ਤੇ ਵੀ ਬੰਦੇ ਆ ਰਹੇ ਸੀ। ਬੋਲਦੇ ਨਹੀਂ ਨਹੀਂ, ਤੁਸੀਂ ਪਿਸਟਲ ਜਮ੍ਹਾਂ ਕਰਾ ਤੀ, ਤੁਹਾਨੂੰ ਕੋਈ ਖਤਰਾ ਨਹੀਂ ਹੈਗਾ, ਤੁਸੀਂ ਆਪਣੇ ਘਰ ਜਾਓ, ਆਰਾਮ ਨਾਲ ਸੋਵੋ, ਸਵੇਰੇ ਆਇਓ ਪਾਪਾ ਨੂੰ ਲੈਣ। ਤੇ ਆਪਾਂ ਜਿੱਦਾਂ ਥਾਣੇ 'ਚੋਂ ਨਿਕਲੇ ਤੇ ਇੱਥੇ ਨਾਗਾ ਦੀ ਮੰਡੀ ਤੋਂ ਪਿੱਛੇ ਗੱਡੀਆਂ ਲੱਗੀਆਂ ਹੋਈਆਂ ਸੀ, ਤੇ ਮੈਂ ਮੈਂ ਸ਼ੀਸ਼ੇ ਦੇਖ ਲਿਆ, ਉਹਨਾਂ ਨੇ ਕਾਫੀ ਤੇਜ਼ ਗੱਡੀ ਸਾਡੇ ਪਿੱਛੇ ਮਾਰ। ਤੇ ਮੇਰੀ ਮੰਮੀ ਬੋਲਦੇ ਮੰਡੀ ਚੱਲ ਜਾਂਦੇ ਹਾਂ, ਬਾਬਾ ਜੀ ਸਾਨੂੰ ਜਾਣਦੇ ਆ, ਬਾਬਾ ਜੀ ਕੋਲ ਰਾਤ ਰਹਿ ਲੈਂਦੇ ਉੱਥੇ। ਜਿੱਦਾਂ ਆਪਾਂ ਕਾਫੀ ਆਪਾਂ ਗੱਡੀ ਤੇਜ਼ ਚਲਾਈ, ਬਟ ਉਹ ਸਾਡੇ ਤੋਂ ਵੀ ਬੜੀ ਤੇਜ਼ ਆਏ। ਤੇ ਮੇਰੀ ਪਾ ਮੇਰੀ ਮੈਂ ਤੇ ਮਾਮਾ ਜੀ ਅੱਗੇ ਬੈਠੇ ਹੋਏ, ਮਾਮਾ ਜੀ ਡਰਾਈਵ ਕਰ ਰਹੇ ਸੀ। ਤੇ ਮੇਰੀ ਮੰਮੀ ਬੋਲਦੇ ਤੂੰ ਭੱਜ ਜਾ, ਤੂੰ ਨਿਕਲ ਜਾ, ਬਾਬੇ ਨੂੰ ਬੁਲਾ। ਮੈਂ ਕਾਫੀ ਬਾਬੇ ਦਾ ਦਰਵਾਜ਼ਾ ਵੀ ਖੜਕਾਇਆ, ਬਟ ਉਹ ਸੁੱਤੇ ਸੀ ਸਾਰੇ, ਪਿੱਛੇ ਵਾਲਾ ਗੇਟ ਖੁੱਲ੍ਹਾ ਸੀ ਮੰਡੀ ਦਾ। ਤੇ ਮੇਰੇ ਮੈਂ ਉੱਧਰੋਂ ਗਲੀਆਂ ਗਲੀਆਂ 'ਚ ਭੱਜ ਗਈ। ਤੇ ਜਦੋਂ ਤੱਕ ਮੈਂ ਆਈ ਤਾਂ ਸਾਰਾ ਕੁਛ ਟੁੱਟ ਚੁੱਕਾ ਸੀ, ਸਾਰਾ ਗੱਡੀ ਸਭ ਢਾਹ ਤਾ ਸੀ। ਮਤਲਬ ਕੋਟਲੇ ਦੇ ਮੁੰਡੇ ਸੀ, ਇੱਕ ਬੱਲਾ ਤੇ ਇੱਕ ਗੋਲਡੀ ਸੀ, ਜਿਨ੍ਹਾਂ ਨੇ ਹਮਲਾ ਕੀਤਾ, ਤੇ ਚਾਰ ਪੰਜ ਅਣਪਛਾਤੇ ਜੋ ਕਿ ਸਾਨੂੰ ਨਹੀਂ ਪਛਾਣ ਆਈ। ਰਾਤ ਹੀ ਹਨੇਰਾ ਸੀ। ਤੇ ਜਦੋਂ ਤੱਕ ਮੈਂ ਵਾਪਸ ਆਈ, ਬਾਬਾ ਜੀ ਆਏ ਸੀ ਮੰਡੀ ਵਾਲੇ ਡਾਂਗਾ ਡੂੰਗਾ ਲੈ ਕੇ ਬਚਾਉਣ, ਬਟ ਉਹ ਤਾਂ ਮੇਰੇ ਮਾਮਾ ਜੀ ਬੇਹੋਸ਼ ਹੋ ਚੁੱਕੇ ਸੀ।
ਕੀ ਚਾਹੁੰਦੇ ਹੋ?
ਇਨਸਾਫ ਚਾਹੁੰਦੇ ਮੈਂ ਤਾਂ ਉਹਨਾਂ ਨੂੰ ਪਰਚਾ ਦਰਜ ਹੋਵੇ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ। ਜੇ ਉਹ ਸਾਨੂੰ ਅੱਜ ਜੇ ਉਹਨਾਂ ਨੂੰ ਆਪਾਂ ਬਖਸ਼ਤਾ ਅੱਜ, ਤੇ ਉਹਨਾਂ ਨੇ ਕੱਲ੍ਹ ਫਿਰ ਹਮਲਾ ਕਰਾ ਸਕਦੇ ਸਾਡੇ, ਕਿਉਂਕਿ ਮੈਂ ਇਕੱਲੀ ਹਾਂ, ਮੈਂ ਕੋਲਜ ਵੀ ਜਾਂਦੀ ਹਾਂ, ਆਪਣੇ ਆਉਣ ਜਾਣਾ, ਸ਼ਾਮ ਨੂੰ ਘਰ ਵਾਪਸ ਆਉਂਦੀ ਹਾਂ। ਉਹ ਮੇਰੇ ਨਾਲ ਕੁਛ ਵੀ ਕਰ ਸਕਦੇ ਆ। ਜੇ ਸਾਨੂੰ ਇਨਸਾਫ ਨਹੀਂ ਮਿਲਿਆ, ਸਾਡੀ ਜਾਨ 'ਤੇ ਖਤਰਾ ਆ ਤੇ ਮੇਰੇ ਮਾਮਾ ਜੀ ਨੂੰ ਬਹੁਤ ਖਤਰਾ ਉਹਨਾਂ ਤੋਂ।
ਕੰਪਲੇਂਟ ਸਾਡੇ ਕੋਲ ਆਈਆਂ ਨੇ ਤੇ ਜਿਹੜਾ ਜ਼ਖਮੀ ਹੋਇਆ ਉਹ ਹਸਪੀਟਲ ਐਡਮਿਟ ਆ, ਐਮਐਲਆਰ ਕੋਈ ਨਹੀਂ ਆਈ, ਪਰ ਉਸ ਸੰਬੰਧੀ ਜੋ ਵੀ ਐਸ ਪਰ ਲਾ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ ਜੀ।
ਸਰ, ਉਹਨਾਂ ਦੀ ਗੱਡੀ ਵੀ ਇੱਕ ਭੰਨ ਦਿੱਤੀ ਗਈ।
ਮੈਂ ਕਿਹਾ ਜੋ ਵੀ ਐਸ- ਅ, ਕਾਰਵਾਈ ਬਣਦੀ ਉਹ ਸਟੇਟਮੈਂਟ ਲਿਖਾਉਣਗੇ, ਉਹਦੇ ਆਧਾਰ ਤੇ ਆਪਾਂ ਕਾਰਵਾਈ ਕਰਾਂਗੇ।
ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਹ ਸਰਪੰਚ ਦੀ ਰਿਵਾਲਵਰ ਖੁਦ ਜਾ ਕੇ ਥਾਣੇ 'ਚ ਦਾਖਲ ਜਮ੍ਹਾਂ ਕਰਵਾਈ ਹੈ ਤੇ ਥਾਣੇ ਵਾਲਿਆਂ ਨੇ ਸਾਨੂੰ ਹੀ ਬਣ ਅ, ਉੱਥੇ ਬਿਠਾ ਲਿਆ ਰਾਤ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਰਿਵਾਲਵਰ ਉਹਨਾਂ ਨੇ ਕੋਲ ਖੋਈ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਉਂ ਖੋਈ ਹੈ, ਕਿਹੜੀ ਕੀ ਗੱਲ ਉੱਥੇ ਵਾਪਰੀ ਹੈ, ਉਹਦੀ ਜਾਂਚ ਕਰ ਰਹੇ ਹਾਂ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਕਰਾਂਗੇ।